ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਇੱਕ ਚੀਜ਼ ਮੰਗਲਵਾਰ ਦੇ ਦਿਨ ਆਪਣੇ ਘਰ ਤੋਂ ਬਾਹਰ ਕੱਢ ਦਿਓ ਜਾਂ ਫਿਰ ਅੱਗ ਦੇ ਵਿੱਚ ਸਾੜ ਦਿਓ ਤਾਂ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ ਅਤੇ ਘਰ ਦੇ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਦੇ ਵਿੱਚ ਬਹੁਤ ਸਾਰਾ ਹੜ੍ਹ ਆਇਆ ਕਰਦਾ ਸੀ। ਹਰ ਵਾਰੀ ਹੜ੍ਹ ਆ ਜਾਂਦੇ ਤੇ ਬਹੁਤ ਸਾਰੇ ਜੰਗਲੀ ਜਾਨਵਰਾਂ ਦਾ ਨੁਕਸਾਨ ਹੋ ਜਾਇਆ ਕਰਦਾ ਸੀ। ਬਹੁਤ ਸਾਰੇ ਪੇੜ ਨੁਕਸਾਨੇ ਜਾਂਦੇ ਸਨ, ਜੀਵ ਜੰਤੂ ਮਾਰੇ ਜਾਂਦੇ ਸਨ। ਕੁਝ ਭੱਜ ਜਾਂਦੇ ਸਨ, ਪਰ ਕੁਝ ਭੱਜਣ ਦੀ ਕੋਸ਼ਿਸ਼ ਕਰਦੇ ਤੇ ਰਸਤੇ ਵਿੱਚ ਹੀ ਖਤਮ ਹੋ ਜਾਂਦੇ ਸਨ। ਹਰ ਵਾਰ ਜਦੋਂ ਹੜ੍ਹ ਆ ਜਾਂਦੇ ਤਾਂ ਸਾਰੇ ਨਿਰਾਸ਼ ਹੋ ਜਾਂਦੇ। ਹੜ੍ਹ ਜਦੋਂ ਚਲੇ ਜਾਂਦੇ ਤਾਂ ਵਾਪਸ ਜੀਵ ਜੰਤੂ ਆਪਣੇ ਘਰਾਂ ਨੂੰ ਪਰਤਦੇ। ਚਾਰ ਕੁ ਦਿਨ ਗੱਲਾਂ ਬਾਤਾਂ ਹੋਇਆ ਕਰਦੀਆਂ ਕਿ ਕੀ ਹੱਲ ਕਰੀਏ ਤੇ ਇਹਦਾ ਪੱਕਾ ਹੀ ਹੱਲ ਕੀਤਾ ਜਾਵੇ ਤਾਂ ਅਗਲੀ ਵਾਰ ਸਾਡਾ ਨੁਕਸਾਨ ਨਾ ਹੋਵੇ। ਪੰਜ ਸੱਤ ਦਿਨ ਇਹੀ ਗੱਲਾਂ ਬਾਤਾਂ ਹੋਣੀਆਂ, ਸਲਾਹਾਂ ਹੋਣੀਆਂ ਤੇ ਫਿਰ ਇਹ ਸਾਰੀ ਗੱਲਬਾਤ ਆਈ ਤੇ ਗਈ। ਸਾਰੇ ਪਸ਼ੂ ਪੰਛੀ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਇਆ ਕਰਦੇ। ਫਿਰ ਜਦੋਂ ਦੋ ਮਹੀਨਿਆਂ ਦੇ ਬਾਅਦ ਉਹੋ ਜਿਹਾ ਸਮਾਂ ਆਉਂਦਾ, ਉਹੋ ਜਿਹਾ ਮਾਹੌਲ ਬਣਦਾ ਤੇ ਇੱਕਦਮ ਚਿੰਤਾ ਛਾ ਜਾਂਦੀ ਕਿ ਆਪਾਂ ਇੰਨਾ ਲੰਮਾ ਸਮਾਂ ਗਵਾ ਲਿਆ, ਹੁਣ ਆਪਾਂ ਕੀ ਕਰੀਏ, ਹੁਣ ਤਾਂ ਮੁਸੀਬਤ ਇੱਕ ਵਾਰ ਫਿਰ ਤੋਂ ਸਿਰ ਆਣ ਖੜ੍ਹੀ ਹੈ, ਹੁਣ ਤਾਂ ਕੋਈ ਹੱਲ ਨਹੀਂ ਨਿਕਲ ਸਕਦਾ। ਇਸ ਤਰੀਕੇ ਨਾਲ ਕਈ ਸਾਲ ਬੀਤ ਗਏ। ਇੱਕ ਵਾਰ ਇੱਕ ਬਹੁਤ ਹੀ ਸਿਆਣਾ ਹੰਸ ਉੱਥੇ ਆ ਕੇ ਰਹਿਣ ਲੱਗਾ। ਉਹ ਨਦੀ ਦੇ ਕਿਨਾਰੇ ਰਹਿੰਦਾ ਸੀ ਤੇ ਬਿਲਕੁਲ ਜੰਗਲ ਦੇ ਆਣ ਵਿਚਕਾਰ ਲੰਘਦਾ ਸੀ। ਇਹਨਾਂ ਦਾ ਕਾਫੀ ਹੱਦ ਤੱਕ ਫਾਇਦਾ ਕਰਕੇ ਜਾਂਦਾ ਸੀ। ਜਦੋਂ ਹੜ੍ਹ ਆਉਂਦੇ ਤੇ ਇਹ ਪਾਣੀ ਆਪਣੇ ਨਾਲ ਲੈ ਜਾਇਆ ਕਰਦੇ। ਇਹ ਹੰਸ ਉੱਥੇ ਆ ਕੇ ਰਹਿਣ ਲੱਗਿਆ ਤੇ ਉੱਥੋਂ ਦੇ ਹੋਰ ਕਈ ਹੰਸਾਂ ਦੇ ਨਾਲ ਇਸ ਦੀ ਦੋਸਤੀ ਬਣ ਗਈ। ਹੋਰ ਕਈ ਸਾਰੇ ਪਸ਼ੂ ਪੰਛੀ ਉਸ ਦੇ ਦੋਸਤ ਬਣ ਗਏ। ਇਹ ਹਰ ਇੱਕ ਨੂੰ ਚੰਗੀ ਸਲਾਹ ਦਿਆ ਕਰਦਾ, ਸਾਰਿਆਂ ਦੇ ਨਾਲ ਇਹਦੀ ਮਿੱਤਰਤਾ ਸੀ। ਉਹ ਦੇਖਿਆ ਕਰਦੇ ਕਿ ਇਸ ਜੰਗਲ ਦਾ ਕੋਈ ਮੋਤਬਰ ਨਹੀਂ ਹੈ, ਸਾਰਾ ਕੁਝ ਆਪ ਮੁਹਾਰੇ ਚੱਲੀ ਜਾਂਦਾ ਹੈ। ਇਸ ਹੰਸ ਦਾ ਇੱਕ ਖੰਭ ਪੂਰੇ ਤੌਰ 'ਤੇ ਕੰਮ ਨਹੀਂ ਕਰਦਾ ਸੀ। ਕੁਝ ਹੱਦ ਤੱਕ ਇਹ ਹੰਸ ਉੱਡ ਸਕਦਾ ਤੇ ਕਦੇ ਉੱਡਣ ਦੀ ਕੋਸ਼ਿਸ਼ ਕਰਦਾ ਤਾਂ ਉਸ ਤਰੀਕੇ ਦੇ ਨਾਲ ਜਿਵੇਂ ਬਾਕੀ ਸਾਰੇ ਹੰਸ ਉਡਾਰੀਆਂ ਭਰਦੇ ਸਨ, ਪਰ ਇਸ ਦੇ ਕੋਲੋਂ ਉੱਡਿਆ ਨਾ ਜਾਵੇ। ਇਸ ਦੀਆਂ ਜਿਹੜੀਆਂ ਗੱਲਾਂ ਬਾਤਾਂ ਸਨ ਉਹ ਬਹੁਤ ਹੀ ਜ਼ਿਆਦਾ ਸਿਆਣੀਆਂ ਤੇ ਹਰ ਇੱਕ ਨੂੰ ਮੁਸੀਬਤ ਦੀ ਘੜੀ ਦੇ ਵਿੱਚੋਂ ਚੰਗੀ ਸਲਾਹ ਦੇਣਾ ਤੇ ਮੁਸੀਬਤ ਦੇ ਵਿੱਚੋਂ ਕੱਢਣਾ ਇਸ ਦਾ ਕੰਮ ਸੀ। ਇਸ ਵਾਰ ਜਦੋਂ ਹੜ੍ਹ ਆਉਣੇ ਸਨ ਤਾਂ ਇਸ ਤੋਂ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਸਾਰੇ ਪਸ਼ੂ ਪੰਛੀ ਇੱਕ ਥਾਂ 'ਤੇ ਇਕੱਠੇ ਕਰ ਇਸ ਨੇ ਆਪਣੇ ਆਪ ਹੀ ਇਸ ਵਿਸ਼ੇ ਤੇ ਗੱਲਬਾਤ ਛੇੜ ਲਈ। ਕਹਿਣ ਲੱਗੇ ਕਿ ਤੁਹਾਨੂੰ ਪਤਾ ਹੈ ਕਿ ਅੱਗੇ ਮੌਸਮ ਬੜਾ ਖਤਰਨਾਕ ਆ ਜਾਣਾ ਹੈ ਤੇ ਇਸ ਜੰਗਲ ਦੇ ਵਿੱਚ ਹੜ੍ਹ ਆਉਂਦੇ ਹਨ। ਉਹ ਕਹਿਣ ਲੱਗੇ, ਜੀ ਬਿਲਕੁਲ, ਪਰ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ। ਅਸੀਂ ਤਾਂ ਉਦੋਂ ਸੋਚਦੇ ਹਾਂ ਜਦੋਂ ਹੜ੍ਹ ਆ ਜਾਂਦੇ ਹਨ, ਫਿਰ ਅਸੀਂ ਭੱਜ ਨੱਠ ਕਰਦੇ ਹਾਂ, ਭੱਜ ਕੇ ਉੱਚੀਆਂ ਥਾਵਾਂ ਵੱਲ ਨੂੰ ਜਾਂਦੇ ਹਾਂ। ਕੁਝ ਕੁ ਸਾਡੇ ਵਿੱਚੋਂ ਸੁਰੱਖਿਅਤ ਹੋ ਜਾਂਦੇ ਹਨ ਤੇ ਕੁਝ ਸਾਡੇ ਵਿੱਚੋਂ ਮਾਰੇ ਜਾਂਦੇ ਹਨ। ਇਹ ਹੰਸ ਕਹਿਣ ਲੱਗਿਆ, ਤਾਂ ਫਿਰ ਜਿਸ ਤਰੀਕੇ ਦੇ ਨਾਲ ਆਪਾਂ ਇੱਥੇ ਬੈਠੇ ਆਰਾਮ ਕਰ ਰਹੇ ਹਾਂ, ਸਾਰਾ ਕੁਝ ਭੁੱਲ ਭੁਲਾ ਕੇ, ਇਹ ਤਰੀਕਾ ਤਾਂ ਸਹੀ ਨਹੀਂ। ਇਹ ਤਾਂ ਸਮਾਂ ਮਿਹਨਤ ਕਰਨ ਦਾ ਹੈ। ਇਸ ਸਮੇਂ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਆਪਾਂ ਇਹ ਕਿਸ ਕੰਮ ਪਏ ਹਾਂ? ਸਾਰੇ ਕਹਿੰਦੇ ਕਿ ਠੀਕ ਹੈ, ਅਸੀਂ ਮਿਹਨਤ ਕਰਨ ਦੇ ਲਈ ਰਾਜ਼ੀ ਹਾਂ, ਪਰ ਸਾਨੂੰ ਪਤਾ ਨਹੀਂ ਕਿ ਅਸੀਂ ਹੱਲ ਕੀ ਕਰਨਾ ਹੈ। ਕੀ ਕਰੀਏ ਕਿ ਬਾਹਰੋਂ ਲਿਆ ਕੇ ਮਿੱਟੀ ਪਾਈਏ ਅਤੇ ਆਪਣੇ ਜੰਗਲ ਨੂੰ ਉੱਚਾ ਕਰ ਲਈਏ। ਹੰਸ ਹੱਸ ਪਿਆ ਤੇ ਕਹਿੰਦਾ ਕਿ ਭਾਈ, ਇਹ ਤਾਂ ਕੋਈ ਹੱਲ ਨਹੀਂ ਹੋਇਆ। ਇੰਨੀ ਮਿੱਟੀ ਆਪਾਂ ਕਿਵੇਂ ਲਿਆ ਸਕਦੇ ਹਾਂ? ਸਾਰੇ ਗੱਲਾਂ ਬਾਤਾਂ ਸੁਣ ਰਹੇ ਸਨ। ਹੰਸ ਜੋ ਗੱਲਬਾਤ ਕਰ ਰਿਹਾ ਸੀ, ਉਸ ਤੋਂ ਇੱਕ ਗੈਂਡਾ ਬਹੁਤ ਹੀ ਜ਼ਿਆਦਾ ਈਰਖਾ ਕਰਦਾ ਸੀ, ਗੁੱਸਾ ਕਰ ਰਿਹਾ ਸੀ ਕਿ ਸਿੱਧਾ ਦਿਖਾਈ ਦੇ ਰਿਹਾ ਸੀ ਕਿ ਉਹ ਪੱਕੇ ਤੌਰ ਤੇ ਇਸ ਹੰਸ ਦੇ ਨਾਲ ਈਰਖਾ ਕਰਨ ਲੱਗਾ ਸੀ। ਉਹ ਕਹਿੰਦਾ ਸੀ ਕਿ ਪਹਿਲਾਂ ਤਾਂ ਇਸ ਜੰਗਲ ਦੇ ਲੋਕ ਮੇਰੇ ਤੋਂ ਰਾਏ ਲੈਂਦੇ ਸਨ, ਮੇਰੀ ਸਲਾਹ ਲੈਂਦੇ ਸਨ, ਪਸ਼ੂ ਪੰਛੀ ਮੈਨੂੰ ਸਿਆਣਾ ਸਮਝਦੇ ਸੀ, ਪਰ ਅੱਜ ਕੱਲ੍ਹ ਹਰ ਪਾਸੇ ਇਹਦੀ ਸਿਆਣਪ ਦੇ ਚਰਚੇ ਹੋ ਰਹੇ ਹਨ, ਮੇਰੀ ਕੋਈ ਗੱਲ ਨਹੀਂ ਸੁਣ ਰਿਹਾ। ਉਹ ਕਹਿਣ ਲੱਗਿਆ ਕਿ ਤੁਸੀਂ ਰਾਹ ਦੱਸ ਦਿਓ, ਜੰਗਲ ਦੇ ਉੱਤੇ ਕੁਝ ਐਸਾ ਵਿਛਾ ਦਿਓਗੇ ਕਿ ਇੱਥੇ ਮੀਂਹ ਨਾ ਪਵੇ। ਉਸ ਨੇ ਇੱਕਦਮ ਹੰਸ ਦੀ ਗੱਲ ਨੂੰ ਕੱਟਿਆ ਤੇ ਬਹੁਤ ਜ਼ਿਆਦਾ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਹੰਸ ਕਹਿਣ ਲੱਗਿਆ ਕਿ ਨਹੀਂ, ਹਰ ਇੱਕ ਚੀਜ਼ ਦਾ ਹੱਲ ਹੁੰਦਾ ਹੈ, ਬਸ ਦਿਮਾਗ ਲਾਉਣ ਦੀ ਲੋੜ ਹੁੰਦੀ ਹੈ। ਤੁਸੀਂ ਮੇਰਾ ਸਾਥ ਦੇਣ ਲਈ ਤਿਆਰ ਹੋ ਤੇ ਮੈਂ ਤੁਹਾਨੂੰ ਪੱਕਾ ਹੱਲ ਕਰਕੇ ਦਿਆਂਗਾ। ਗੈਂਡਾ ਕਹਿੰਦਾ ਕਿ ਮੈਨੂੰ ਨਹੀਂ ਪਤਾ ਕਿ ਤੂੰ ਕਿੱਥੋਂ ਆਇਆ ਹੈ, ਕਿੱਥੋਂ ਕੱਢਿਆ ਗਿਆ ਹੈ, ਤੇ ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੈ ਕਿ ਤੂੰ ਕੋਈ ਖਬਰੀ ਹੈ, ਸਾਨੂੰ ਸਾਰਿਆਂ ਨੂੰ ਮਰਵਾਉਣ ਦੀ ਸਾਜ਼ਿਸ਼ ਕਰਦਾ ਹੈ। ਸਾਰੇ ਪਸ਼ੂ ਪੰਛੀ ਗੈਂਡੇ ਦੇ ਇਸ ਬੋਲ ਬਾਣੀ ਦੇ ਉੱਤੇ ਕਾਫੀ ਨਾਰਾਜ਼ ਸਨ ਕਿ ਉਹ ਇਸ ਤਰੀਕੇ ਦੇ ਨਾਲ ਕਿਉਂ ਬੋਲ ਰਿਹਾ ਹੈ। ਇਹ ਤਾਂ ਹੰਸ ਹਰ ਇੱਕ ਦੀ ਮਦਦ ਕਰਨ ਵਾਲਾ ਹੈ, ਹਰ ਇੱਕ ਦਾ ਫਾਇਦਾ ਸੋਚਦਾ ਹੈ, ਨਾਲ ਇਹਨੂੰ ਕੀ ਖਤਰਾ ਇਸ ਹੜ੍ਹ ਤੋਂ? ਇਹ ਤਾਂ ਸਾਡੇ ਫਾਇਦੇ ਦੀ ਗੱਲ ਕਰਦਾ ਹੈ। ਇਸ ਗੈਂਡੇ ਨੂੰ ਕੀ ਪਰੇਸ਼ਾਨੀ ਹੈ? ਉਹ ਕਹਿੰਦਾ ਕਿ ਠੀਕ ਹੈ, ਮੈਂ ਕੱਲ੍ਹ ਨੂੰ ਜੰਗਲ ਦਾ ਜਾਇਜ਼ਾ ਲਵਾਂਗਾ। ਜਾਇਜ਼ਾ ਲੈ ਕੇ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਕੀ ਕਰਨਾ ਹੈ ਜਿਸ ਨਾਲ ਹੜ੍ਹਾਂ ਤੋਂ ਬਚਿਆ ਜਾ ਸਕੇ। ਇਹਦੇ ਲਈ ਮੈਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੋਵੇਗੀ। ਗੈਂਡਾ ਉਹਦੀ ਗੱਲ ਪੂਰੀ ਸੁਣੇ ਬਿਨਾਂ ਅੱਧ ਵਿਚਕਾਰ ਛੱਡ ਕੇ ਚਲਾ ਗਿਆ। ਬਾਕੀਆਂ ਦੇ ਵਿੱਚ ਕੁਝ ਨੇ ਉਹਨੂੰ ਪੱਕਾ ਭਰੋਸਾ ਦਿੱਤਾ ਕਿ ਅਸੀਂ ਤੇਰੇ ਨਾਲ ਹਾਂ, ਤੇਰੀ ਮਦਦ ਕਰਾਂਗੇ। ਉਹ ਇੱਕ ਦਿਨ ਜੰਗਲ ਦੇ ਵਿੱਚ ਫਿਰਿਆ।
ਦੋ ਤਿੰਨ ਦਿਨ ਲਗਾਤਾਰ ਇੱਕ ਹਫ਼ਤੇ ਜੰਗਲ ਦਾ ਕੋਨਾ-ਕੋਨਾ ਫਿਰ ਉਸ ਨੇ ਜੰਗਲ ਦੇ ਪਸ਼ੂ ਪੰਛੀਆਂ ਨੂੰ ਇਕੱਠਿਆਂ ਕੀਤਾ ਤੇ ਕਿਹਾ ਕਿ ਆਪਾਂ ਨੂੰ ਛੋਟੀਆਂ-ਛੋਟੀਆਂ ਨਾਲੀਆਂ ਬਣਾਉਣੀਆਂ ਪੈਣੀਆਂ ਹਨ। ਸਾਰੀਆਂ ਨਾਲੀਆਂ ਦੇ ਵਿੱਚੋਂ ਅੱਗੇ ਇੱਕ ਵੱਡਾ ਨਾਲਾ ਬਣਾ ਦੇਵਾਂਗੇ ਤੇ ਵੱਡੇ ਨਾਲੇ ਦਾ ਜਿਹੜਾ ਸੰਬੰਧ ਹੈ ਉਹ ਇਸ ਨਦੀ ਦੇ ਨਾਲ ਕਰ ਦਿਆਂਗੇ, ਤਾਂ ਕਿ ਜੰਗਲ ਦੇ ਵਿੱਚ ਇੱਕ ਕੋਨੇ ਤੋਂ ਇਕੱਠਾ ਹੋ ਕੇ ਜਮ੍ਹਾਂ ਹੋਣ ਵਾਲਾ ਪਾਣੀ ਜਿਹੜਾ ਹੜ੍ਹਾਂ ਦਾ ਰੂਪ ਲੈਂਦਾ ਹੈ, ਉਹ ਨਦੀ ਵਿੱਚ ਸਿੱਧੇ ਤੌਰ 'ਤੇ ਆਉਣ ਲੱਗ ਜਾਵੇ। ਉੱਥੇ ਕੋਈ ਹੜ੍ਹ ਨਾ ਆਵੇ, ਪਾਣੀ ਨਦੀ ਵਿੱਚ ਚਲਾ ਜਾਵੇ ਤੇ ਜੰਗਲ ਸੁਰੱਖਿਅਤ ਹੋਵੇ ਤੇ ਬਚ ਜਾਵੇ। ਹੁਣ ਗੈਂਡਾ ਵੀ ਇਹ ਗੱਲਾਂ ਬਾਤਾਂ ਸੁਣ ਰਿਹਾ ਸੀ। ਉਸ ਨੂੰ ਹੋਰ ਜ਼ਿਆਦਾ ਗੁੱਸਾ ਆਇਆ ਤੇ ਇਹ ਤਾਂ ਵਾਕਿਆ ਹੀ ਕਾਰਗਰ ਤਰੀਕਾ ਹੈ। ਇਸ ਤਰੀਕੇ ਨਾਲ ਜੇ ਹੜ੍ਹ ਆਉਣ ਤੋਂ ਬਚ ਗਏ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਨਾਮ ਹੋ ਜਾਣਾ ਹੈ, ਇਸ ਨੇ ਤਾਂ ਮਸ਼ਹੂਰ ਹੋ ਜਾਣਾ ਹੈ। ਉਸ ਨੇ ਦੇਖਿਆ ਕਿ ਇਸ ਹੰਸ ਦੇ ਪਿੱਛੇ ਲੱਗ ਕੇ ਸਾਰੇ ਪਸ਼ੂ ਪੰਛੀ ਜੰਗਲ ਦੇ ਕੋਨੇ-ਕੋਨੇ ਤੋਂ ਸਾਰੇ ਕੰਮਾਂ ਕਾਰਾਂ ਦੇ ਵਿੱਚ ਜੁਟ ਗਏ ਹਨ। ਜੰਗਲ ਹਰ ਇੱਕ ਥਾਂ ਤੋਂ ਛੋਟੀਆਂ-ਛੋਟੀਆਂ ਨਾਲੀਆਂ, ਵੱਡੀਆਂ ਤੇ ਹੋਰ ਵੱਡੀਆਂ ਨਾਲੀ ਦੇ ਰੂਪ ਦੇ ਕੇ ਉਸ ਨੂੰ ਵਾਕਿਆ ਹੀ ਉਸ ਨਦੀ ਨਾਲ ਜੋੜ ਦਿੱਤਾ ਗਿਆ। ਕੁਝ ਕੁ ਦਿਨਾਂ ਬਾਅਦ ਅਚਾਨਕ ਮੀਂਹ ਪੈਣਾ ਸ਼ੁਰੂ ਹੋ ਗਿਆ, ਪਰ ਉਦੋਂ ਤੱਕ ਇਹ ਚਲਾਕੀ ਇਹ ਗੈਂਡਾ ਕਰ ਚੁੱਕਾ ਸੀ। ਮੀਂਹ ਲਗਾਤਾਰ ਪੈਂਦਾ ਰਿਹਾ ਤੇ ਇਸ ਵਾਰ ਤਾਂ ਇਹਨਾਂ ਨਾਲੀਆਂ ਦੀ ਵਜ੍ਹਾ ਕਰਕੇ ਪਾਣੀ ਘੱਟ ਹੋਣਾ ਚਾਹੀਦਾ ਸੀ। ਉਸ ਗੈਂਡੇ ਨੇ ਐਸੀ ਸ਼ਰਾਰਤ ਕੀਤੀ ਕਿ ਪਾਣੀ ਤਾਂ ਪਹਿਲਾਂ ਨਾਲੋਂ ਵੀ ਤੇਜ਼ੀ ਦੇ ਨਾਲ ਜੰਗਲ ਦੇ ਵਿੱਚ ਭਰਨ ਲੱਗ ਗਿਆ। ਹੁਣ ਅਜੇ ਤੱਕ ਇਹ ਸਾਰੇ ਪਸ਼ੂ ਪੰਛੀ ਸੁਰੱਖਿਅਤ ਥਾਂ ਦੇ ਉੱਤੇ ਇਕੱਠੇ ਹੋਏ ਸਨ, ਪਰ ਜਿਸ ਤਰੀਕੇ ਨਾਲ ਪਾਣੀ ਦੀ ਗਤੀ ਵੱਧ ਰਹੀ ਸੀ, ਪਾਣੀ ਉੱਪਰ ਨੂੰ ਆ ਰਿਹਾ ਸੀ, ਸਾਰੇ ਬੜੇ ਹੈਰਾਨ ਹੋਏ ਤੇ ਹੰਸ ਵੱਲ ਹੈਰਾਨੀ ਦੇ ਨਾਲ ਦੇਖਣ ਲੱਗੇ ਕਿ ਆਹ ਤਰੀਕਾ ਤਾਂ ਆਪਣੇ ਉੱਤੇ ਭਾਰੀ ਪਿਆ ਲੱਗਦਾ ਹੈ। ਅੱਗੇ ਤਾਂ ਆਪਣੇ ਕੋਲ ਭੱਜਣ ਦਾ ਸਮਾਂ ਹੁੰਦਾ ਸੀ, ਅਸੀਂ ਭੱਜ ਨੱਠ ਕੇ ਨਿਕਲ ਜਾਂਦੇ ਸਾਂ, ਪਰ ਜਿਸ ਤਰੀਕੇ ਨਾਲ ਤੇਜ਼ੀ ਨਾਲ ਪਾਣੀ ਭਰ ਰਿਹਾ ਹੈ, ਆਪਾਂ ਤਾਂ ਸਾਰੇ ਮਾਰੇ ਜਾਵਾਂਗੇ। ਜੇ ਬਚੇਗਾ ਤਾਂ ਕੋਈ ਹਾਥੀ ਬਚ ਸਕਦਾ ਹੈ, ਕੋਈ ਜਿਰਾਫ ਬਚ ਜਾਵੇਗਾ, ਬਾਕੀ ਤਾਂ ਸਾਰੇ ਮਾਰੇ ਜਾਣਗੇ। ਪੰਛੀ ਹੁਣ ਭੱਜਣ ਦੀ ਕੋਸ਼ਿਸ਼ ਕਰਨ ਲੱਗੇ। ਪੰਛੀ ਹੁਣ ਭੱਜਣ ਦੇ ਕਾਬਲ ਵੀ ਨਹੀਂ ਸਨ, ਜਿੰਨੀ ਤੇਜ਼ੀ ਦੇ ਨਾਲ ਮੀਂਹ ਉੱਤੇ ਪੈ ਰਿਹਾ ਸੀ। ਇਹ ਤਾਂ ਭੱਜ ਨਹੀਂ ਸਕਦੇ, ਇਹਨਾਂ ਦੇ ਖੰਭ ਗਿੱਲੇ ਹੋ ਜਾਣੇ ਤੇ ਜਾਨਵਰ ਜਿਹੜਾ ਕੋਈ ਭੱਜਣ ਦੀ ਕੋਸ਼ਿਸ਼ ਕਰੂਗਾ ਤੇ ਉਹ ਵੀ ਬਾਹਰ ਨਹੀਂ ਨਿਕਲ ਪਾਊਗਾ। ਉਸ ਤੋਂ ਪਹਿਲਾਂ ਹੀ ਉਸ ਨੂੰ ਪਾਣੀ ਨੇ ਘੇਰ ਲੈਣਾ ਹੈ। ਆਪਾਂ ਬਹੁਤ ਕਸੂਤੇ ਫਸ ਗਏ ਹਾਂ। ਉਧਰ ਗੜੇ ਨੇ ਜੋ ਕੰਮ ਕੀਤਾ ਹੋਇਆ ਸੀ ਉਸਨੇ ਕੀਤਾ ਸੀ ਜਿੱਥੋਂ ਸਾਰੀਆਂ ਨਾਲੀਆਂ ਇੱਕ ਉਧਰੋਂ ਗੈਂਡੇ ਨੇ ਜੋ ਕੰਮ ਕੀਤਾ ਹੋਇਆ ਸੀ ਉਸਨੇ ਕੀਤਾ ਸੀ ਕਿ ਜਿੱਥੋਂ ਸਾਰੀਆਂ ਨਾਲੀਆਂ ਇੱਕ ਵੱਡੇ ਨਾਲੇ ਵਿੱਚ ਜਾ ਕੇ ਪੈਂਦੀਆਂ ਸਨ, ਉੱਥੇ ਉਸਨੇ ਕਾਫੀ ਸਾਰੇ ਰੁੱਖ ਸੁੱਟ ਦਿੱਤੇ। ਉਹਨਾਂ ਨਾਲੀਆਂ ਦਾ ਮੂੰਹ ਬੰਦ ਕਰ ਦਿੱਤਾ ਸੀ ਤਾਂ ਕਿ ਪਾਣੀ ਪਿੱਛੇ ਜੰਗਲ ਵਿੱਚ ਇਕੱਠਾ ਹੁੰਦਾ ਰਹੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਹ ਆਪ ਹੀ ਜਿਹੜੀ ਗੁਫਾ ਵਿੱਚ ਰਹਿੰਦਾ ਹੈ, ਉਸ ਦੇ ਵਿੱਚ ਵੀ ਪਾਣੀ ਭਰ ਜਾਵੇਗਾ। ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਦੇ ਵਿੱਚ ਫਸ ਉਹ ਬੜੀ ਮੁਸ਼ਕਲ ਨਾਲ ਉਸ ਵਿੱਚੋਂ ਨਿਕਲਿਆ ਤੇ ਭੱਜਦਾ ਭੱਜਦਾ ਸਾਰਿਆਂ ਦੇ ਕੋਲ ਆ ਕੇ ਪਹੁੰਚਿਆ। ਉਸਨੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗ ਲਈ ਤੇ ਕਿਹਾ ਕਿ ਜੋ ਕੁਝ ਹੋਇਆ ਮੇਰੀ ਗਲਤੀ ਕਰਕੇ ਹੋਇਆ, ਮੇਰੀ ਈਰਖਾ ਤੁਹਾਡਾ ਨੁਕਸਾਨ ਕਰ ਰਹੀ ਹੈ, ਨਾਲ ਦੀ ਨਾਲ ਹੁਣ ਮੇਰੀ ਜ਼ਿੰਦਗੀ ਵੀ ਪਰੇਸ਼ਾਨੀ ਵਿੱਚ ਪੈ ਗਈ ਹੈ। ਸਾਰੇ ਜਾਣੇ ਹੈਰਾਨ ਹੋਏ ਤੇ ਉਸਨੇ ਦੱਸ ਦਿੱਤਾ ਕਿ ਮੇਰੀ ਈਰਖਾ ਸੀ ਹੰਸ ਦੇ ਨਾਲ ਕਿ ਸਾਰੇ ਉਸ ਨੂੰ ਆਪਣਾ ਨੇਤਾ ਕਿਉਂ ਮੰਨ ਰਹੇ ਹਨ, ਮੇਰੇ ਤੋਂ ਕੋਈ ਵੀ ਰਾਏ ਕਿਉਂ ਨਹੀਂ ਲੈਂਦਾ। ਇਸ ਚੱਕਰ ਦੇ ਵਿੱਚ ਮੈਂ ਇਹਨਾਂ ਨਾਲਿਆਂ ਦੇ ਮੂੰਹ ਦੇ ਅੱਗੇ ਕੁਝ ਰੁੱਖ ਸੁੱਟ ਦਿੱਤੇ ਤੇ ਉਹਨਾਂ ਦਾ ਉਹਨਾਂ ਦਾ ਵਹਾਅ ਪੱਕੇ ਤੌਰ ਤੇ ਬੰਦ ਕਰ ਦਿੱਤਾ, ਜਿਸ ਕਾਰਨ ਪਾਣੀ ਪਿੱਛੇ ਚੜ੍ਹਦਾ ਜਾ ਰਿਹਾ ਹੈ। ਉਸਨੇ ਕਿਹਾ ਕਿ ਮੈਂ ਆਪਣੀ ਗਲਤੀ ਸੁਧਾਰਨ ਲਈ ਤਿਆਰ ਹਾਂ, ਮੇਰੀ ਸਹਾਇਤਾ ਕਰਨ ਦੇ ਲਈ ਹਾਥੀ ਮੇਰੇ ਨਾਲ ਚੱਲਣ ਤੇ ਮੈਂ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਤੇ ਆਪਣੀ ਗਲਤੀ ਸੁਧਾਰਨ ਲਈ ਤਿਆਰ ਹਾਂ। ਹਾਥੀਆਂ ਨੇ ਉਸ ਦਾ ਸਾਥ ਦਿੱਤਾ ਤੇ ਕੁਝ ਪਲਾਂ ਦੇ ਵਿੱਚ ਜਾ ਕੇ ਉਹ ਜਿਹੜਾ ਬੰਨ੍ਹ ਲਾਇਆ ਹੋਇਆ ਸੀ ਉਹਨਾਂ ਨੇ ਖੋਲ੍ਹ ਦਿੱਤਾ। ਜੰਗਲ ਦਾ ਪਾਣੀ ਦੇਖਦਿਆਂ ਹੀ ਦੇਖਦਿਆਂ ਨਦੀ ਦੇ ਵਿੱਚ ਚਲਾ ਗਿਆ। ਉੱਪਰੋਂ ਮੀਂਹ ਪੈ ਰਿਹਾ ਸੀ, ਪਰ ਕਿਸੇ ਵੀ ਪਾਸੇ ਹੁਣ ਪਾਣੀ ਜਮ੍ਹਾਂ ਨਹੀਂ ਸੀ। ਜੰਗਲ ਦੇ ਵਿੱਚ ਪਹਿਲਾਂ ਤੱਕ ਹੜ੍ਹਾਂ ਵਰਗੇ ਹਾਲਾਤ ਸਨ, ਇੱਕਦਮ ਠੀਕ ਹੋ ਗਏ। ਹੁਣ ਜਿੰਨਾ ਮਰਜ਼ੀ ਮੀਂਹ ਆਈ ਜਾਵੇ, ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਹੁਣ ਉਹਨਾਂ ਨੂੰ ਚਿੰਤਾ ਸੀ ਕਿ ਅਸੀਂ ਖਾਣਾ ਪਾਣੀ ਕਿੱਥੋਂ ਲੈਣਾ, ਪਰ ਹੰਸ ਨੇ ਇਸ ਦਾ ਵੀ ਪਹਿਲਾਂ ਤੋਂ ਹੱਲ ਕਰ ਰੱਖਿਆ ਸੀ। ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਸਾਡੇ ਮਨ ਦੇ ਵਿੱਚ ਬਿਨਾਂ ਵਜ੍ਹਾ ਕਿਸੇ ਦੇ ਨਾਲ ਵੈਰ ਪੈਦਾ ਹੋ ਜਾਂਦਾ ਹੈ, ਈਰਖਾ ਪੈਦਾ ਹੋ ਜਾਂਦੀ ਹੈ। ਕਈ ਵਾਰ ਈਰਖਾ ਦੇ ਵਿੱਚ ਅੰਨ੍ਹੇ ਹੋ ਕੇ ਅਸੀਂ ਕਿਸੇ ਨੂੰ ਸਬਕ ਸਿਖਾਉਣ ਬਾਰੇ ਸੋਚ ਲੈਂਦੇ ਹਾਂ, ਕੋਈ ਐਸਾ ਕਦਮ ਪੁੱਟ ਦਿੰਦੇ ਹਾਂ ਜੋ ਜਾਣੇ ਅਣਜਾਣੇ ਵਿੱਚ ਸਾਡਾ ਆਪਣਾ ਹੀ ਨੁਕਸਾਨ ਕਰਦਾ ਹੈ। ਜਿਸ ਤਰੀਕੇ ਦੇ ਨਾਲ ਗੈਂਡਾ ਦੂਜਿਆਂ ਦੇ ਬਾਰੇ ਈਰਖਾ ਕਰਦਾ, ਹੰਸ ਨਾਲ ਈਰਖਾ ਕਰਦਾ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਚੁੱਕਾ ਸੀ। ਈਰਖਾ ਕਦੇ ਨਹੀਂ ਕਰਨੀ ਚਾਹੀਦੀ, ਹਮੇਸ਼ਾ ਸਿਆਣਪ ਦੀ ਗੱਲ ਕਰਨੀ ਚਾਹੀਦੀ ਹੈ। ਜੇ ਕੋਈ ਹੋਰ ਸਹੀ ਗੱਲ ਕਰ ਰਿਹਾ ਹੈ, ਚਾਰ ਬੰਦਿਆਂ ਨੂੰ ਰਾਏ ਦਿੰਦਾ ਹੈ, ਤਾਂ ਉਹਦੇ ਕੋਲ ਹੋ ਕੇ ਉਹਦੀ ਸਲਾਹ ਲੈਣੀ ਚਾਹੀਦੀ ਹੈ। ਉਹ ਸਾਰੀ ਜ਼ਿੰਦਗੀ ਸਾਡੇ ਕੰਮ ਆਉਂਦੀ ਹੈ। ਕਦੇ ਵੀ ਕਿਸੇ ਸਿਆਣੇ ਬੰਦੇ ਤੋਂ ਈਰਖਾ ਨਹੀਂ ਕਰਨੀ ਚਾਹੀਦੀ, ਬਲਕਿ ਕਦੇ ਵੀ ਈਰਖਾ ਕਰਨੀ ਹੀ ਨਹੀਂ ਚਾਹੀਦੀ। ਹਰ ਕਿਸੇ ਕੋਲੋਂ ਕੁਝ ਸਿੱਖਣਾ ਚਾਹੀਦਾ ਹੈ ਕਿ ਪਤਾ ਕੀ ਪਤਾ ਉਹ ਸਿੱਖਿਆ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਵਿੱਚ ਸਾਡੇ ਕੰਮ ਆ ਜਾਵੇ, ਸਾਨੂੰ ਕਿਸੇ ਪਰੇਸ਼ਾਨੀ ਵਿੱਚੋਂ ਬਾਹਰ ਕੱਢ ਦੇਵੇ, ਸਾਡੀ ਕਿਸੇ ਮੁਸ਼ਕਲ ਦਾ ਹੱਲ ਕਰ ਦੇਵੇ। ਸਾਧ ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।